ਵੀਡੀਓ ਨੂੰ ਧਿਆਨ ਨਾਲ ਦੇਖਿਓ, ਬੀਬੀਆਂ ਨੇ ਵੱਟ ਕੱਢ ਤੇ ਬੋਲੀਆਂ ਦੇ।
ਚੰਨਾ ਜੱਟ ਕੇਲੇ
ਪੁੱਛਿਆ ਲੈ ਲੋ,
ਚੰਨਾ ਜੱਟ ਕੇਲੇ
ਪੁੱਛਿਆ
ਚੰਨਾ ਜੱਟ ਕੇਲੇ
ਪੁੱਛਿਆ ਲੈ।
ਚੰਨਾ ਜੱਟ ਕੇਲੇ।
ਬਾਬਾ ਜੀ ਪੈਰੀ ਪੈਣ।
ਬਾਬਾ ਜੀ ਪੈਰ ਪੈਣੀ ਆ।
ਬੀਬੀ ਪਿੱਛੇ ਨੂੰ ਰਹਿ, ਗਰਮੀ ਬਹੁਤ ਆ, ਪਿੱਛੇ ਹੋ ਕੇ ਪੈਰੀ ਪੈ। ਜਿਉਂਦੀ ਰਹਿ ਬੀਬੀ। ਹਾਂ ਬੀਬੀ।
ਬਾਬਾ ਜੀ ਕੋਈ ਫਲ ਪਾਓ ਝੋਲੀ 'ਚ।
ਫਲ ਪਾਵਾਂ?
ਹਾਂ ਹਾਂ।
ਵੇਚਣ ਕਾਟੇ ਵਾਲਿਆ ਆ ਫਲ ਪਵਾਉਂਦੀ ਆ।
ਗੁਰਪ੍ਰੀਤ ਰੰਧਾਵਾ।
ਆ ਰੰਧਾਵਾ ਪਾਊਗਾ ਤੇਰੇ ਫਲ।
ਉਹ ਤਾਂ ਮਰਜ਼ੀ ਪਵਾ ਦੇ।
ਮੈਂ ਨਹੀਂ ਪਾਉਂਦੀ।
ਨਾ ਨਾ, ਮਨਜ਼ੂਰ ਆ।
ਮਨਜ਼ੂਰ ਆ?
ਹਾਂ।
ਚੱਲ ਐਂ ਕਰ।
ਹਾਂ।
ਆ ਲੱਡੂ ਲੈ ਜਾ ਰਾਣੀ ਤੋਂ।
ਅੱਛਾ।
ਆ ਖਾ ਲਈ।
ਅੱਛਾ।
ਆਪਣੇ ਬੰਦੇ ਦਾ ਮੂੰਹ ਨਾ ਦੇਖੀ।
ਅੱਛਾ।
ਰੰਧਾਵੇ ਦਾ ਮੂੰਹ ਲੈ ਕੇ ਖਾ ਲਈ।
ਉਹ ਤਾਂ ਮੈਂ ਹੁਣ ਦੇਖ ਲੈਂਦੀ।
ਹੁਣ ਨਾ ਦੇਖੀ, ਤੜਕੇ ਨੂੰ ਦੇਖੀ।
ਅੱਛਾ।
ਮੁੰਡਾ ਹੋਊਗਾ ਸੋਹਣਾ ਜਿਹਾ। ਜਾ ਬੀਬੀ ਜਾ। ਪੁੱਛਿਆ ਲੈ ਲੋ ਨੀ।
ਚੰਨਾ ਜੱਟ ਕੇਲੇ ਪੁੱਛਾਂ ਲੈ ਲਓ ਨੀ ਕਵਾ। ਚੰਨਾ ਜੱਟ ਕੇਲੇ ਪੁੱਛਾਂ ਲੈ ਲਓ ਨੀ ਕਵਾ। ਚੰਨਾ ਜੱਟ ਕੇਲੇ, ਚੰਨਾ ਜੱਟ ਕੇਲੇ।
ਬਾਬਾ ਜੀ ਪੈਰ ਪੈਣੀ ਆ।
ਸੋਹਣੀਆਂ ਰੰਨਾਂ ਗਲੇ ਪੈਂਦੀਆਂ ਹੁੰਦੀਆਂ, ਪੈਰੀ ਨਾ ਪੈ।
ਇਹ ਤਾਂ ਸਾਥ ਕੂਪਨਾ ਕਿਉਂ ਲਾਈਆਂ? ਬਾਬਾ ਜੀ, ਮੇਰੀ ਸੱਸ ਨੂੰ ਤੁਸੀਂ ਕੀ ਦਿੱਤਾ ਸੀਗਾ?
ਹਾਂ। ਤੇਰੀ ਸੱਸ ਨੂੰ?
ਹਾਂ।
ਤੇਰੀ ਸੱਸ ਨੂੰ ਮੈਂ ਦਿੱਤੇ ਸੀ ਲੱਡੂ, ਕੀ ਗੱਲ?
ਬਾਬਾ ਜੀ ਤਾਂ ਹੋਰ ਕਾਰ ਕਰਤਾ।
ਕੀ ਹੋ ਗਿਆ? ਚੂਹਾ ਚੂਹੀ।
ਚੂਹਾ ਚੂਹੀ ਜੰਮ ਤੇ ਉਹਨੇ ਤਾਂ।
ਤੇਰੀ ਸੱਸ ਨੇ ਚੂਹਾ ਚੂਹੀ ਜੰਮ ਪਏ?
ਆਹੋ ਬਾਬਾ ਜੀ।
ਫਿੱਟੇ ਮੂੰਹ ਜੈ ਬੱਟੀ ਨਾ ਰੰਧਾਵੇ ਦਾ ਮੂੰਹ ਦੇਖ ਲਿਓ ਨਾ ਸੱਚੀਓ, ਤਾਂ ਹੀ ਚੂਹਾ ਚੂਹੀ ਜੰਮੇ ਨੇ।
ਚੂਹਾ ਚੂਹੀ ਜੰਮ ਤੇ।
ਸੱਸ ਤੇਰੀ ਦੇ ਮੁੰਡੇ ਜੰਮੇ।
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 ਤੂੰ ਆ ਜਾ। ਇੱਕ ਚੂਹਾ ਇੱਕ ਚੂਹੀ ਨੀ ਮਾਂ ਜੀ, ਆ ਕੀ ਸੂਆ?
ਸੂਈ ਨੀ ਮਾਂ ਦੀ।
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 ਜੱਗੂ ਵੇ ਬਾਣੀਆਂ, ਜੱਗੂ ਵੇ ਬਾਣੀਆਂ, ਬੱਗੂ ਵੇ ਬਾਣੀਆਂ,
ਜੱਗੂ ਵੇ ਬਾਣੀਆਂ, ਜੱਗੂ ਵੇ ਬਾਣੀਆਂ।
ਆ ਕੀ ਦੇ ਨਾ
ਲੱਗੂ ਵੇ ਬਾਣੀਆਂ।
ਆ ਕੀ ਦੇ ਨਾ
ਲੱਗੂ ਵੇ ਹਾਏ ਆ ਕੇ ਦੇ ਨਾਲ ਲੱਗੂ ਵੇ ਬਾਣੀਆਂ।
ਆ ਕੀ ਦੇਣਾ
ਕਾ ਬੋਲੇ
ਜੱਗੂ ਵੇ
ਨੀ ਨਾਨਕਿਆਂ
ਬਾਣੀਆਂ ਜੱਗੂ
ਬੋਲਾ ਵੜਦੀ ਗੜੇ ਗੜੇ।
ਜੱਗੂ ਵੇ ਬਾਣੀਆਂ,
ਜੱਗੂ ਵੇ ਬਾਣੀਆਂ,
ਕੈਦ ਕਰਾ ਕੇ
ਛੱਡੂ ਵੇ ਬਾਣੀਆਂ, ਕੈਦ ਕਰਾ ਕੇ
ਜੱਗੂ ਵੇ ਬਾਣੀਆਂ,
ਕੈਦ ਕਰਾ ਕੇ
ਜੱਗੂ ਵੇ ਬਾਣੀਆਂ। ਨੀ ਨਾਨਕਿਆਂ ਤੋਂ ਆਈ ਕੁੜੀ ਦਾਦਕਿਆਂ ਨੂੰ ਚੱਲੀ ਆ।
ਨਾਨਕਿਆਂ ਤੋਂ ਆਈ ਕੁੜੀ ਦਾਦਕਿਆਂ ਨੂੰ ਚੱਲੀ ਆ।
ਨੀ ਨਾਨਕਿਆਂ ਤੋਂ ਆਈ ਕੁੜੀ
ਕੁੜੀ
ਦਾਦਕਿਆਂ ਨੂੰ ਚੱਲੀ ਆ।
ਨਾਨਕਿਆਂ ਤੋਂ ਆਈ ਕੁੜੀ ਦਾਦਕਿਆਂ ਨੂੰ ਚੱਲੀ ਆ।
ਪਿੱਪਲੀ ਹੇਠ ਬਿਠਾਇਆ ਨੀ ਪਿੱਪਲੀ ਹੇਠ
ਇੱਧਰ। ਪੀਰ ਬਲੀਆਂ ਦੀ ਛਾਇਆ ਨੀ ਕੁੜੀ ਨੂੰ, ਪੀਰ ਬਲੀਆਂ ਦੀ ਛਾਇਆ ਨੀ ਕੁੜੀ ਨੂੰ, ਪੀਰ ਬਲੀਆਂ ਦੀ ਛਾਇਆ ਨੀ ਕੁੜੀ।
ਕਾਂਟੇ ਕਰਾ ਕੇ ਦੇ ਗਿਆ ਕੁੜੀ ਨੂੰ।
ਕਾਂਟੇ ਕਰਾ ਕੇ ਦੇ ਗਿਆ ਕੁੜੀ ਨੂੰ।
ਡੰਡੀਆਂ ਦੀ ਲਾ ਗਿਆ ਸਾਈ ਨੀ ਕੁੜੀ ਨੂੰ।
ਡੰਡੀਆਂ ਦੀ ਲਾ ਗਿਆ ਸਾਈ ਨੀ ਕੁੜੀ ਨੂੰ।
ਚੇਲੇ ਹੱਥ ਫੜਾਈ ਕੁੜੀ ਨੂੰ।
ਚੇਲੇ ਹੱਥ ਫੜਾਈ ਨੀ ਕੁੜੀ ਨੂੰ।
ਚੇਲੇ ਹੱਥ ਫੜਾਈ ਨੀ ਕੁੜੀ ਨੂੰ।
ਚੇਲੇ ਹੱਥ ਫੜਾਈ ਨੀ ਕੁੜੀ ਨੂੰ।
ਤੀਆਂ ਜ਼ੋਰ ਲੱਗੀਆਂ,
ਜੋਰੋ ਜੋਰ ਲੱਗੀਆਂ,
ਤੀਆਂ ਜ਼ੋਰ ਲੱਗੀਆਂ,
ਜੋਰੋ ਜੋਰ ਲੱਗੀਆਂ,
ਮੇਰੇ ਪੇਕਿਆਂ ਦੇ ਪਿੰਡ ਤੀਆਂ
ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜੋਰ ਲੱਗੀਆਂ,
ਮੇਰੇ ਪੇਕਿਆਂ ਦੇ
ਤੀਆਂ ਜੋਰ ਲੱਗੀਆਂ।
ਵਰਗੀ ਤੂੰ ਕਿਹੜਾ ਦੇਣੀ।